ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੇ ਕੋਲੇ, ਗੱਬਣਾ ਨੇ, ਸੂਈਆਂ ਨੇ, ਤੋਕੜ ਗੱਬਣਾ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਵੀਡੀਓ ਐਂਡ ਤਾਈਂ ਵੀਰੇ ਜਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਆ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਹੋਣਾ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਹਾਂਜੀ ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ?
ਵਧੀਆ ਜੀ ਵਧੀਆ।
ਵੈਸੇ ਤਾਂ
ਹਾਂਜੀ,
ਬਾਕੀ Kuljinder Dairy Farm ਵੇਖਣ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਨਾਂ ਦੱਸਿਓ ਆਪਣਾ।
ਨਾਮ ਸੁਖਦੇਵ ਸਿੰਘ, ਜ਼ਿਲ੍ਹਾ ਗੁਰਦਾਸਪੁਰ, ਪਿੰਡ ਡੇਹਰੀਵਾਲ ਕਿਰਨ ਜੀ। ਨੰਬਰ ਚੁਰਾਸੀ ਦੋ ਅਠੱਤਰ ਇਕਾਹਠ ਤਿੰਨ ਉਨਾਸੀ।
ਤਾਂ ਵੀਰੇ ਕਿਹੜੇ ਕੱਲ ਆਪਾਂ ਵੀਡੀਓ ਅਪਲੋਡ ਹੋਈ, ਪਰਸੋਂ ਵੇਖ ਗਿਆ ਮਾਲ ਫਿਰ ਸਾਰਾ ਹੀ?
ਹਾਂਜੀ ਵੀਰ ਜੀ, ਵੀਡੀਓ ਅਪਲੋਡ ਹੁੰਦਿਆਂ ਸਾਰ ਹੀ ਸਾਰਾ ਵੇਖ ਗਿਆ ਜੀ।
ਠੀਕ ਹੈ, ਰੇਟ ਜਾਇਜ਼ ਹੁੰਦਾ।
ਹਾਂਜੀ ਵੀਰ ਜੀ।
ਤੇ ਅੱਜ ਵੀ ਨਿੱਕੇ ਨਿੱਕੇ ਰੇਟ
ਅੱਜ ਵੀ ਨਿੱਕੇ ਨਿੱਕੇ ਰੇਟ ਭਾਜੀ
ਹਾਂਜੀ, ਅੱਜ ਵੀ ਛੋਟੇ ਛੋਟੇ ਰੇਟ। ਹਾਂਜੀ, ਉੜਦਿਆਂ ਵਾਲੇ ਜੀ।
ਉੱਡਦੀਆਂ ਵਾਲੇ। ਪਹਿਲੇ ਨੰਬਰ ਤੇ ਵੀਰੇ ਕਰੀਏ ਸ਼ੁਰੂ ਹਨਾ।
ਹਾਂਜੀ ਵੀਰ ਜੀ, ਕਰੋ ਜੀ।
ਡੱਬੀ ਵੈੜ ਆ ਗਈ ਵੀਰੇ, ਇਹ ਗੱਭਣ ਆ?
ਹਾਂਜੀ, ਗੱਭਣ ਜੀ। ਹਾਂਜੀ,
ਠੀਕ ਆ, ਖੋਲੋ ਵੀਰ ਜੀ। ਗੱਭਣ ਆ ਗਈ ਹੈ ਤੇ ਕਿੰਨਾ ਟਾਈਮ ਖੜਦੀ ਵੀਰੇ?
ਇਹ ਭਾਜੀ ਹਲੇ ਹਫ਼ਤਾ ਕੇ ਕੱਢਦੀ ਜੀ।
ਇੱਕ ਹਫਤਾ ਲੈ ਜੂ।
ਲੈ ਜੂ ਲੈ ਜੂ
ਤਾਂ ਵੇਖੋ ਵੀਰੇ ਫੇਸ ਕੁਆਲਿਟੀ, ਇੱਕ ਹਫਤਾ ਬਾਕੀ ਆ ਵੈੜ ਦਾ। ਤਾਂ ਲੇਵਾ ਲੂਵਾ ਚੈੱਕ ਕਰ ਲਿਓ, ਸੋਹਣੀ ਤਿਆਰ ਹੁੰਦੀ ਪਈ ਆ ਥੱਲਿਓਂ। ਤੇ ਇੱਕ ਹਫਤੇ ਦਾ ਹੀ ਤਾਂ ਕਾਫੀ ਚੰਗੀ ਤਿਆਰ ਹੋ ਜੂ ਹਨਾ ਜੀ।
ਹਾਂਜੀ ਵੀਰ ਜੀ।
ਚੰਗੀ ਸੋਹਣੀ ਵੈੜ ਆ ਜੀ, ਪ੍ਰਿੰਟ ਪ੍ਰਿੰਟ ਬਹੁਤ ਆ ਵੈੜ ਤੇ, ਥਣ ਵੀ ਗੁਲਾਬੀ ਆ ਗਿਆ। ਵੇਖੋ ਵੀਰੋ, ਦੁੱਧ ਵੀਰੇ ਚੰਗਾ ਭਰ ਜੂ ਫਿਰ ਹਨਾ।
ਹਾਂਜੀ ਵੀਰ ਜੀ,
ਠੀਕ ਆ ਜੀ,
ਚੌਦਾਂ ਪੰਦਰਾਂ ਕਿਲੋ ਭਾਜੀ ਕੀ ਜਾਂਦਾ ਦੁੱਧ।
ਠੀਕ ਬਿਲਕੁਲ। ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਇਹ ਵੈੜ ਹੁਣ ਆਪਾਂ ਕਿੰਨੇ ਦੀ ਦੇਣੀ?
ਦੇ ਦੀ ਪੰਜਾਹ ਹਜ਼ਾਰ ਦੀ ਜੀ।
ਮੁੱਲ
ਪੰਜਾਹ ਦੀ।
ਹਾਂਜੀ,
ਛੋਟੇ ਜਿਹੇ ਕੋਈ
ਠੀਕ ਹੈ ਜੀ, ਜਾਣ ਦਿਓ।
ਕਰ ਦੋ ਮਾਨਤਾਨ ਤੁਸੀਂ।
ਸੱਠ ਨਹੀਂ, ਕੋਈ ਸੱਠ ਨਹੀਂ, ਕੋਈ ਪੈਂਹਠ ਨਹੀਂ।
ਨਹੀਂ ਨਹੀਂ, ਪੈਂਹਠ ਸੱਠ ਵਾਲਾ ਨਹੀਂ, ਤੁਸੀਂ ਵਟਾ ਕਰਦੇ, ਰੇਟ ਜਾਇਜ਼ ਆ।
ਵੈੜਾਂ ਤੇ ਚਲੋ ਦੋ ਹੋਰ ਹੀ, ਉਹ ਵੀ ਚਲ ਗਈਆਂ ਜੇ ਹੁਣ।
ਚਲ ਗਈ। ਥਣ ਗੁਲਾਬੀ ਹੈਗਾ, ਬੜਾ ਪਿਆਰਾ ਹਨਾ।
ਹਾਂਜੀ ਹਾਂਜੀ ਵੀਰ ਜੀ।
ਤਾਂ ਕਿੱਦਾਂ ਵੀਰੇ ਇੱਕ ਹਫਤਾ ਲੈ ਜਾਓ ਹਨਾ, ਤਾਂ ਸੋਹਣੀ ਤਿਆਰ ਹੋ ਜੂ ਫਿਰ ਤਾਂ ਹੋਰ ਕਾਫੀ।
ਹਾਂਜੀ ਭਾਜੀ,
ਹਾਂਜੀ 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 ਬਣੇਗੀ ਚੰਗੀ ਜੇ, ਢਿੱਲਾ ਢੋਲਾ ਬਣਿਆ ਹੈ।
ਇੱਕ ਹਜ਼ਾਰ ਛੱਡ ਦਈਏ ਪੰਜਾਹ ਚ ਵੀਰ ਜੀ,
ਨਹੀਂ ਹੋਰ ਛੱਡੋ ਭਾਜੀ, ਹੋਰ ਛੱਡੋ,
ਹੋਰ ਛੱਡ ਕਰੋ ਕਰੋ ਵੀਰ ਜੀ, ਫਿਰ ਮਾਨਤਨ ਕਰੋ।
ਕਰ ਦੋ ਤੁਸੀਂ, ਕਰ ਮੇਰਾ ਵੀਰ ਕਰੇ
ਹੈ ਨਹੀਂ ਤੁਸੀਂ ਕਰ ਦੋ, ਰੇਟ ਤੁਹਾਡਾ ਜਾਇਜ਼ ਹੁੰਦਾ ਵੀਰੇ। ਹਾਂ ਨਾ,
ਕਰ ਦੋ। ਹਾਂ ਨਹੀਂ,
ਪੱਕੀ ਕਰ ਦੋ।
ਸੰਤਾਲੀ ਹਜ਼ਾਰ ਦੀ,
ਹੋਰ ਸੱਠ, ਹੋਰ ਸੱਠ
ਦੋ ਹਜ਼ਾਰ ਹੋਰ ਛੱਡੋ, ਪੰਜਤਾਲੀ ਹਜ਼ਾਰ ਦੀ।
ਪੰਤਾਲੀ ਹਜ਼ਾਰ ਦੀ, ਚੁਤਾਲੀ ਦੀ।
ਹਜ਼ਾਰ, ਚੁਤਾਲੀ ਹਜ਼ਾਰ ਦੀ ਦੇ ਦੇਣੀ।
ਤੇ ਵੇਖੋ ਵੀਰੇ ਚੁਤਾਲੀ ਹਜ਼ਾਰ ਦੀ ਵੈੜ ਹੋ ਜੂਗੀ, ਬਹੁਤ ਹੀ ਜ਼ਿਆਦਾ ਚੰਗੀ ਵੈੜ ਆ। ਇੱਕ ਹਫਤਾ ਜ਼ਰੂਰ ਖੜਦੀ ਆ, ਸੋਹਣੀ ਵੈੜ ਆ ਗਈ ਵੀਰ ਉਹਨਾਂ ਕੋਲੇ, ਚੰਗੀ ਟੌਪ ਕਲਾਸ ਵੈੜ ਆ। ਹਾਂ, ਦੂਜੇ ਨੰਬਰ ਤੇ ਆ ਗਈ, ਗੱਬਣਾ ਏ, ਨੌ ਕਾਲਾ ਥਣ ਆ ਗਿਆ।
ਇਹ ਵੀ ਵੈੜ ਗੱਭਣ ਜੇ। ਹਾਂਜੀ,
ਕਿੰਨਾ ਟਾਈਮ ਖੜਦੀ ਹੈ ਜੀ?
ਕੱਢੂਗੀ ਭਾਜੀ ਤਿੰਨ ਚਾਰ ਦਿਨ ਹਲੇ।
ਤਿੰਨ ਚਾਰ ਦਿਨ ਕੱਢੋ ਹਨਾ। ਤਾਂ ਵੇਖੋ ਵੀਰੋ ਲੇਵਾ, ਸੋਹਣੇ ਲੇਵੇ ਵਾਲੀ ਆ, ਥਣ ਨੌ ਕਾਲਾ।
ਹਾਂਜੀ,
ਵੇਖੋ ਵੀਰੋ ਥਣ, ਬਹੁਤ ਹੀ ਪਿਆਰਾ ਥਣ ਲੱਗਿਆ, ਚੰਗੀ ਵੈੜ ਆ ਗਈ ਵੀਰੋ। ਵੇਖੋ ਐ ਨੌ ਕਾਲਾ ਥਣ ਆ ਗਿਆ,
ਹੈ ਵੀ ਠੰਡੀ ਸੀ।
ਸੀਸ ਲੱਗਾ ਜੀ।
ਸੀਸ ਲੱਗ। ਹਾਂਜੀ,
ਠੀਕ ਹੈ ਜੀ, ਸੋਹਣੀ ਵੈੜ ਆ ਜੀ। ਤਾਂ ਪਹਿਲਾ ਸੂਆ ਜੀ,
ਜੇ
ਮਤਲਬ ਵੇਖ ਲਓ ਜੀ, ਪਹਿਲੇ ਮਤਲਬ ਲਾ ਲਓ, ਦੂਜੇ ਲਾ ਲਓ। ਵੇਖ
ਬਹੁਤ ਚੰਗੀ ਵੈੜ ਆ ਜੀ। ਵੇਖੋ ਵੀਰੋ,
ਪੜਿਓ ਪੜਿਓ ਮਾ
ਕੀ ਬਾਤ ਹੈ ਜੀ, ਬਹੁਤ ਚੰਗੀ ਵੈੜ ਆ। ਤੇ ਦਿਨ ਤਿੰਨ ਚਾਰ ਦਿਨ ਖੜਦੀ ਵੀਰੇ। ਮੁੱਲ ਇਹਦਾ
ਹਾਂਜੀ ਹਾਂਜੀ ਹਾਂਜੀ।
ਦੇ ਦਈਏ ਵੀ ਛਿਆਲੀ ਹਜ਼ਾਰ ਦੇ।
ਕਰ ਦਿਓ ਮਾਨਦਾਨ।
ਕਰ ਦੋ ਤੁਸੀਂ।
ਤਰਤਾਲੀ,
ਜਾਣ ਦੋ ਭਾਜੀ, ਦੋ ਹੋਰ ਛੱਡੋ, ਇਕਤਾਲੀ ਹਜ਼ਾਰ ਦੀ ਜਾਣ ਦੋ।
ਹੋਰ ਛੱਡ ਮੇਰਾ ਵੀ,
ਇਕਤਾਲੀ ਦੀ,
ਹੋਰ ਛੱਡੋ ਹਜ਼ਾਰ, ਚਾਲੀ ਹਜ਼ਾਰ।
ਚਾਲੀ ਦੀ, ਚਾਲੀ ਚ ਮਾਨਤਾਨ ਹੋ ਜੂ, ਕੋਈ ਫੋਨ ਲਾ ਲੇ।
ਚਾਲੀ ਦੀ, ਹਾਂਜੀ।
ਆ ਚਾਲੀ ਦੀ ਚਲੋ ਛੋਟ ਛਾੜ ਹੋ ਜਾਏਗੀ ਭਾਜੀ।
ਹਾਂਜੀ ਵੀਰ ਜੀ, ਬਾਕੀ ਕਰ ਦਾਂਗੇ ਜੀ ਮੌਕੇ ਤੇ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਹਾਂਜੀ, ਝੁੰਗੀ ਵੈੜ ਆ ਗਈ ਗਾੜੀ।
ਹਾਂਜੀ, ਇਹ ਵੀ ਸੂਈ ਜੇ ਤਾਜੀ ਕੱਲ੍ਹ ਦੀ।
ਇਹ ਤਾਜੀ ਸੂਈ ਆ?
ਹਾਂਜੀ, ਆ ਜੇ ਵੱਛੀ ਜੇ ਮਗਰੇ ਦੇ।
ਆਜ ਵੱਛੀ
ਅੱਛਾ, ਇਹਦੇ ਵੱਛੀ ਹੈਗੀ ਮਗਰ।
ਹਾਂਜੀ, ਵੱਛੀ ਜੇ ਮਗਰੇ।
ਠੀਕ ਹੈ ਜੀ, ਵੱਛੀ ਵੀ ਚੰਗੀ ਜਰਸੀ ਦੀ ਪਾਲੀ ਨੇ, ਹਨਾ ਜੀ?
ਹਾਂਜੀ।
ਤੇ ਵੇਖੋ ਵੀਰੇ, ਲੇਵਾ ਚੈੱਕ ਕਰ ਲਓ, ਸੋਹਣੇ ਲੇਵੇ ਦੀ ਮਾਲਕ ਆ।
ਤੇ ਬਾਕੀ ਥਾਣ ਵੇਖੋ ਲੱਗਾ ਭਾਈ,
ਬਹੁਤ ਚੰਗੀ ਵੈੜ ਆ ਜੀ। ਵੇਖੋ ਵੀਰੇ,
ਮੱਝਾਂ ਵਾਲਾ ਥਾਣ ਲੱਗਾ ਵੀਰੇ। ਭਾਅ ਨੂੰ ਮੰਗਦੇ ਨੇ
ਇਹ ਠੀਕ ਹੈ।
ਭਾਜੀ। ਠੀਕ ਆ।
ਆਹ ਵੱਛੀ ਆ ਗਈ ਵੀਰੇ,
ਹਾਂਜੀ ਹਾਂਜੀ ਹਾਂਜੀ।
ਹਾਂਜੀ ਵੀਰ ਜੀ।
ਸੋਹਣੀ ਵੈੜ ਆ ਜੀ। ਵੇਖੋ ਵੀਰੇ ਲਾਗੇ ਤੋਂ ਥਣ, ਲੇਵਾ, ਝੁੰਗੀ, ਚਿੱਟੇ ਸਿੰਗ ਵਾਲੀ ਆ ਗਈ ਨਾ ਕਰਮ ਵਾਲੀ।
ਥਾਣ ਵੇਖੋ, ਥਾਣ ਵੇਖੋ ਕੀ ਆਂਦਾ ਜੀ। ਹਾਂਜੀ।
ਹਾਂਜੀ ਵੀਰ ਜੀ।
ਬਿਲਕੁਲ। ਮੁੱਲ ਇਹਦਾ ਜੀ
ਉਹ ਦੇ ਦਈਏ ਸੈਂਤੀ ਹਜ਼ਾਰ ਦੀ।
ਸੈਂਤੀ ਦੀ, ਦੋ ਛੱਡੀਏ ਵੀਰੇ, ਪੈਂਤੀ ਦੀ ਹਾਂ ਨਾ,
ਹਾਂਜੀ। ਤਿੰਨ ਹੋਰ ਛੱਡੋ, ਬੱਤੀ ਦੀ ਜਾਣ ਦੋ। ਕਰਦੀ ਹੋਰ।
ਹੋਰ ਛੱਡ ਮੇਰਾ ਵੀ। ਨਹੀਂ, ਠੀਕ ਆ, ਠੀਕ ਆ। ਛੱਡਣਾ ਫਿਰ
ਦੋ ਹਜ਼ਾਰ ਹੋਰ ਛੱਡੋ, ਤੀਹ ਦੀ ਜਾਣ ਦੋ ਫਿਰ।
ਤੀਹ ਦੀ ਹਾਂ ਨਾ।
ਪੂਰੇ ਤੀਹ ਦੀ ਜਾਨ ਦੇ।
ਬਾਕੀ ਤੁਹਾਨੂੰ ਪਤਾ ਝੁੰਗਾ ਤੇ ਮੇਰੇ ਡੰਗਰ ਦੇ ਸ਼ੌਕੀਨ ਆ, ਜਿੱਥੇ ਮਿਲੇ ਲੈ ਕੇ ਆਉਣਾ।
ਝੁੰਗੇ ਸਿੰਘ ਹਾਂ ਨਾ। ਤੁਸੀਂ ਤਾਂ ਅੱਗੇ ਕਹਿੰਦੇ ਵੀ ਕਿੱਥੋਂ ਮਿਲਦਾ ਵੀਰੇ ਝੁੰਗਾ ਡੰਗਰ, ਪੁੱਜ ਕੇ ਲਈਦਾ, ਕਰਮ ਵਾਲਾ ਮੰਨਿਆ ਜਾਂਦਾ,
ਹਾਂਜੀ।
ਕਰਮ ਵਾਲਾ। ਹਾਂਜੀ ਹਾਂਜੀ।
ਹਨਾ ਜੀ? ਬਿਲਕੁਲ। ਸੋਹਣੀ ਵੈੜ ਆ, ਥਣ ਬੜਾ ਪਿਆਰਾ ਲੱਗਿਆ, ਬਹੁਤ ਚੰਗੀ ਹੈ ਜੀ।
ਦੁੱਧ ਬਾਰਾਂ ਆਪਣਾ ਬਾਰਾਂ ਤੇਰਾਂ ਕਿਲੋ ਤੇ ਗੱਡੀ ਜਾਊ ਆਰਾਮ ਨਾਲ।
ਹਾਂ ਨਾ ਹੁਣ ਤੀਹ ਹਜ਼ਾਰ ਦੀ।
ਹਾਂ,
ਹਾਂਜੀ ਵੀਰ ਜੀ, ਤੀਹ।
ਠੀਕ ਆ।
ਬਾਰਾਂ ਤੇਰਾਂ ਕਿਲੋ ਦੁੱਧ ਕੀ ਆਂਦਾ ਇਹਨੇ।
ਹਾਂ ਵੀਰੇ, ਗਾੜੀ ਜਰਸੀ ਆ ਗਈ ਫਿਰ।
ਟੋਕਰ ਜੇ ਵੈਰ।
ਇਹ ਤੋਕੜਾ ਦੁੱਧ ਜੀ ਖੁੱਲ
ਹਾਂਜੀ। ਹਾਂਜੀ, ਸੱਤ ਲੀਟਰ ਜੇ। ਅੱਗੋਂ ਭਾਜੀ ਦੋ ਮਹੀਨੇ ਹੋ ਗਏ ਬਣੀ ਨੂੰ, ਚੈੱਕ ਨਹੀਂ ਜੇ ਕਰਾਈ।
ਦੁੱਧ ਚੈੱਕ ਨਹੀਂ ਹੋਈ?
ਟੋਕਰਾਂ ਦੇ ਭਾਅ ਨਾਲ ਦੇਣੀ ਹਾਂਜੀ, ਟੋਕਰ।
ਨਹੀਂ ਨਹੀਂ, ਤੁਸੀਂ ਤੋਕੜ ਹੀ ਕਰਿਓ, ਹਨਾ?
ਹਾਂਜੀ।
ਤਾਂ ਵੇਖੋ ਵੀਰੇ, ਤੋਕੜ ਵੈੜ ਆ ਜਰਸੀ। ਦੁੱਧ ਕਿੰਨਾ?
ਸੱਤ ਲੀਟਰ ਜਿਹੜਾ ਚੋ ਕੇ ਦੇਣਾ ਦੋ ਟਾਈਮ।
ਸੱਤ ਲੀਟਰ।
ਹਾਂਜੀ।
ਠੀਕ ਹੈ, ਲੈ ਆਓ। ਮੁੱਲ ਇਹਦਾ ਜੀ?
ਦੇ ਦਈਏ ਜੀ ਪੰਜੀ ਹਜ਼ਾਰ ਦੇ।
ਹਾਂਜੀ, ਪੰਜੀ ਦੀ
ਪੰਜੀ ਦੀ ਦੇ ਦਈਏ। ਹਾਂਜੀ।
ਘਰ ਦੇ ਵਿੱਚੋਂ ਛੋਟ ਛੱਪਾ।
ਕਰ ਦੋ ਤੁਸੀਂ।
ਥਣ ਤੁਹਾਨੂੰ ਵਧੀਆ ਲੱਗਿਆ, ਸੱਤ ਕਿਲੋ ਦੁੱਧ, ਜਰਸੀ ਵੈੜ ਵੀਰਿਓ, ਬਹੁਤ ਹੀ ਜ਼ਿਆਦਾ ਚੰਗੀ ਹੈ।
ਵਧੀਆ ਵਧੀਆ ਵਧੀਆ। ਹਾਂਜੀ, ਚਵਾਈ ਚਵਾਈ ਬੜੀ ਆ ਭਾਜੀ।
ਵੇਖੋ ਨਿੱਘਾ ਨਿੱਘਾ ਕੰਨ ਆ ਗਿਆ, ਮੋਟੀ ਅੱਖ ਆ। ਹਾਂ ਨਾ,
ਕਰ ਦੋ ਕਰ ਦਸ ਮਿੰਟ ਛੱਡ ਦੋ।
ਕਰ ਦੋ ਮਾਨਤਾਨ।
ਕਿੰਨੇ ਦੀ ਆਖਿਆ ਤੁਸੀਂ?
ਪੰਜੀ ਦੀ ਆਖਿਆ ਜੀ।
ਤਿੰਨ ਛੱਡੀਏ ਬਾਈ ਦੀ, ਵੀਹ ਹਜ਼ਾਰ ਦੀ, ਹਨਾ ਜੀ?
ਦੋ ਹੋਰ ਛੱਡੋ, ਵੀਹ ਹਜ਼ਾਰ ਦੀ।
ਬਾਕੀ ਕੋਈ ਫੋਨ ਲਾ ਲੇ।
ਹਾਂਜੀ ਵੀਰ ਜੀ।
ਹਾਂ ਵੀਰੇ, ਗਾੜੀ ਆ ਗਈ ਫਿਰ। ਫਿਰ ਤੋਕੜਾ ਜੀ, ਦੁੱਧ
ਇਹ ਵੀ ਵੈਰ ਟੋਕਰੀ ਜੀ। ਹਾਂਜੀ। ਦੁੱਧ ਥੱਲੇ ਅੱਠ ਨੌ ਕਿਲੋ ਜੀ।
ਅੱਠ ਨੌ ਕਿਲੋ,
ਅੱਠ ਲਾਓ।
ਹਾਂਜੀ।
ਅੱਠ ਕਿਲੋ,
ਹਾਂਜੀ ਹਾਂਜੀ, ਨੌ ਅੱਠ ਲਾਓ।
ਹਾਂਜੀ ਵੀਰ ਜੀ, ਅੱਠ ਚੋਕ ਦਵਾਂ।
ਅੱਠ ਲਾਓ, ਹਨਾ?
ਹਾਂਜੀ।
ਠੀਕ ਹੈ ਜੀ। ਵੇਖੋ ਵੀਰੇ, ਅੱਠ ਕਿਲੋ ਦੁੱਧ ਆ ਵੀਰ ਹੁਣੀ ਆਂਦੇ।
ਹਾਂਜੀ।
ਮੁੱਲ ਇਹਦਾ ਜੀ?
ਇਹ ਵੀ ਦੇ ਦਈਏ ਪੰਜੀ ਦੀ।
ਤਿੰਨ ਛੱਡੋ ਇਹਦਾ ਵੀ ਬਾਈ ਦੀ।
ਤਿੰਨ ਹੀ ਹੋਰ ਛੱਡੋ, ਉੱਨੀ ਹਜ਼ਾਰ ਦੀ ਵੀ ਦੇ ਦਈਏ।
ਹਾਂ ਨਾ, ਅਠਾਰਾਂ ਹਜ਼ਾਰ ਦੀ ਯਾਰ।
ਤੇਰਾ ਭਲਾ ਹੋ ਜੇ।
ਜਾਣ ਦੋ, ਕੋਈ ਨਹੀਂ।
ਜਾਣ ਦੋ, ਉੱਡਦੀਆਂ ਵਾਲੇ ਰੇਟ ਰੱਖੋ ਹਨਾ ਜੀ, ਰੇਟ ਤੁਹਾਡੇ ਜਾਇਜ਼ ਹੁੰਦੇ ਆ ਜੀ।
ਉੱਡੀਆਂ ਵਾਲੇ ਜੀ।
ਤੇ ਵੇਖੋ ਵੀਰੇ, ਅਠਾਰਾਂ ਹਜ਼ਾਰ ਦੀ ਹੋ ਜੂ, ਰੇਟ ਜਾਇਜ਼ ਆ। ਹਾਂਜੀ, ਸ਼ਾਹੀ ਵਾਲਾ ਗਈ ਜੀ ਗਾੜੀ।
ਸਾਹੀਵਾਲ ਜੀ ਭਾਜੀ।
ਇਹ ਕਿਵੇਂ ਆ ਜੀ?
ਇਹ ਛੇ ਮਹੀਨੇ ਦੀ ਗੱਭਣ ਜੇ, ਸੱਤਵਾਂ ਮਹੀਨਾ ਇਹਨੂੰ ਦਸ ਤਰੀਕ ਤੋਂ ਲੱਗ ਜਾਣਾ ਜੀ।
ਸਤਵਾਂ ਲੱਗਣਾ ਦਸ ਤਰੀਕ ਦਾ।
ਹਾਂਜੀ, ਦੁੱਧ ਚਾਰ ਲੀਟਰ ਜੀ।
ਚਾਰ ਲੀਟਰ ਦੁੱਧ ਆ ਗਿਆ ਵੀਰੋ। ਵੇਖੋ ਪਲੀ ਜੁੜੀ ਆ, ਲੰਮੀ ਬੇਲ ਦੀ, ਵੱਡੇ ਕੱਦ ਵਜਨ ਵਾਲੀ ਆ। ਸੱਜਰ ਨੇ ਚੰਗਾ ਚਵਾਇਆ ਵੀਰੇ ਦੁੱਧ ਨੇ।
ਹਾਂਜੀ ਵੀਰ ਜੀ।
ਠੀਕ ਹੈ ਜੀ। ਤੇ ਵੇਖੋ ਵੀਰੋ, ਤੋਕੜ ਗੱਭਣ ਆ ਗਈ, ਛੇਵਾਂ ਮਹੀਨਾ। ਦੁੱਧ ਕਿੰਨਾ ਦੱਸਿਆ ਜੀ?
ਦੁੱਧ ਭਾਜੀ ਚਾਰ ਲੀਟਰ।
ਚਾਰ ਲੀਟਰ ਹਨਾ। ਇਹਦਾ ਮੁੱਲ ਜੀ?
ਮੁੱਲ ਦੇ ਦੀ ਵੀ ਸਤਾਈ ਹਜ਼ਾਰ ਦੇ।
ਦੋ ਛੱਡੋ ਪੰਜੀ ਦੀ।
ਉਹ ਛੱਡ ਮੇਰਾ ਵੀਰ।
ਹਾਂਜੀ,
ਤਿੰਨ ਹੋਰ ਛੱਡੋ, ਬਾਈ ਦੀ ਜਾਣ ਦੋ।
ਇੱਕੀ ਹਜ਼ਾਰ ਦੀ। ਹਾਂ ਨਾ,
ਉਹ ਤੁਹਾਡੀ ਕਿਤੇ।
ਜਾਣ ਦੋ ਵੀਰ ਜੀ।
ਕੋਈ ਫੋਨ ਲਾ ਲੇ ਹਨਾ ਜੀ।
ਹਾਂਜੀ ਹਾਂਜੀ ਵੀਰ ਜੀ,
ਚਲ ਇਹ ਟੁੱਕੀ ਚੰਗਾ ਮੁੱਲ ਪਾਜੂ।
ਆਹੋ, ਇਹ ਤੇ ਗੱਲ
ਚੰਗੀ ਜੀ।
ਠੀਕ ਹੈ ਜੀ, ਚੰਗੀ ਵੈੜ ਆ।
ਕੀ।
ਸ਼ਾਹੀ ਵਾਲਾ ਆ ਗਈ ਵੀਰੇ, ਤੋਕੜ ਗੱਭਣਾ, ਛੇ ਮਹੀਨੇ ਦੀ, ਸਤਵਾਂ ਲੱਗਣਾ, ਰੇਟ ਜਾਇਜ਼ ਆ ਇੱਕੀ ਹਜ਼ਾਰ ਦੀ। ਚੰਗੀਆਂ ਵੈੜਾਂ ਵੀਰਿਓ, ਰੇਟ ਜਾਇਜ਼ ਆ ਅਠਾਰਾਂ ਹਜ਼ਾਰ, ਵੀਹ ਹਜ਼ਾਰ। ਫੋਨ ਵੀਰ ਨੂੰ ਜ਼ਰੂਰ ਲਾ ਲਿਓ। ਝੁੰਗੀ ਵੈੜ, ਤਾਜੀ ਸੂਈ, ਰੇਟ ਇਹਦਾ ਵੀਰ ਨੇ ਬਿਲਕੁਲ ਨੋਰਮਲ ਕੀਤਾ ਤੀਹ ਹਜ਼ਾਰ। ਆਹ ਵੈੜ ਵੀਰੇ ਚਾਲੀ ਹਜ਼ਾਰ ਦੀ, ਨੌਕ ਵਾਲਾ ਥਣ ਆ ਗਿਆ, ਸ਼ਾਹੀ ਵਾਲ ਚੰਗੀ ਸਪੈਸ਼ਲ ਵੈੜ। ਫੋਨ ਜ਼ਰੂਰ ਲਾ ਲਿਓ, ਛੋਟ ਛੱਪਾ ਹੋ ਜੂ। ਚੁਤਾਲੀ ਹਜ਼ਾਰ ਦੀ ਵੀਰ ਕਹਿੰਦਾ ਵੈੜ ਹੋ ਜੂ, ਡੱਬੀ ਵੈੜ ਐ, ਰੰਗ ਬਾਈ ਪ੍ਰਿੰਟ ਪ੍ਰਿੰਟ ਬਹੁਤ ਆ। ਬਾਕੀ ਵੀਰਾਂ ਨੂੰ ਇਹੋ ਬੇਨਤੀ ਹੈ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ ਜੀ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਐਡਰੈਸ ਵੀਰੇ ਇੱਕ ਵਾਰੀ ਦੱਸੀ ਆਪਣਾ ਬੋਲੇ।
ਜ਼ਿਲ੍ਹਾ ਗੁਰਦਾਸਪੁਰ, ਪਿੰਡ ਡੇਹਰੀਵਾਲ ਕਿਰਨ, ਤਹਿਸੀਲ ਕਲਾਨੌਰ। ਨੰਬਰ ਚੁਰਾਸੀ ਦੋ ਅਠੱਤਰ ਇਕਾਹਠ ਤਿੰਨ ਉਨਾਸੀ।
ਠੀਕ ਹੈ,
ਦੂਜਾ ਨੰਬਰ ਨੱਬੇ ਪੰਜ ਚੌਂਹਠ ਇਕਾਹਠ ਤਿੰਨ ਉਨਾਸੀ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।